ਅਸੀਂ ਠੇਕੇ ਵਾਲੇ ਆਊਟਸੋਰਸਿੰਗ ਤੇ ਰੱਖੇ ਹੋਏ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ 15 15, 16 16 ਸਾਲ ਤੋਂ, ਹੁਣ ਤਾਂ ਓਵਰ ਏਜ ਵੀ ਹੋ ਗਏ ਕਈ, ਉਹ ਸਾਰਾ ਕੁਝ ਬੰਦ ਕਰਾਂਗੇ, ਸਰਕਾਰ ਵੱਲੋਂ ਰੱਖਾਂਗੇ। ਸਰਕਾਰ ਤਾਂ ਉਨੀ ਪੈਸੇ ਦਿੰਦੀ ਹੈ ਜੀ ਉਹਨਾਂ ਨੂੰ, ਖਾਂਦਾ ਤਾਂ ਠੇਕੇਦਾਰ ਹੈ ਨਾ ਵਿੱਚ। ਠੇਕੇਦਾਰ ਨੂੰ ਬਾਹਰ ਕੱਢੋ। ਠੇਕੇਦਾਰ ਕੌਣ ਹੈ? 90-95% ਲੀਡਰਾਂ ਦੇ ਫੇਵਰੇਟ ਤੇ ਰਿਸ਼ਤੇਦਾਰ ਨੇ। ਇਹਨਾਂ ਦੇ ਰਿਸ਼ਤੇਦਾਰ ਨੇ, ਉਹ ਸਾਰੇ ਰਲੇ ਹੋਏ ਨੇ। ਤਾਂ ਵਿਸ਼ਵਾਸ
ਮੰਤਰੀ ਸਾਹਿਬ ਤੇ ਚੇਅਰਮੈਨ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਸੀਐਮ ਸਾਹਿਬ ਹਲਕਾ ਧੂਰੀ ਤੋਂ ਆਇਆ ਜੀ, ਆਊਟਸੋਰਸ ਮੁਲਾਜ਼ਮ ਆ। ਤੇ ਜਿਹੜਾ ਤੁਹਾਡੇ ਕੋਲੇ ਮਤਾ ਧੂਰੀ ਦਾ 218 ਨੰਬਰ ਜੀ, ਨੋਟ ਕਰਿਆ ਜਾਵੇ ਜੀ, ਮਤਾ ਨੰਬਰ 218, ਇਹ ਪ੍ਰਧਾਨ ਬਾਲੀ ਜੀ ਦੀ, ਨਾਭਾ ਜੀ ਦੀ ਰਹਿਨੁਮਾਈ ਨਾਲ, ਚੇਅਰਮੈਨ ਧੂਣਾ ਟਰਸਟ ਰਾਮ ਮੰਦਿਰ, ਇਹਨਾਂ ਦੀ ਅਗਵਾਈ ਨਾਲ ਤੇ ਤੁਹਾਡੇ ਰਹਿਨੁਮਾਈ ਨਾਲ ਇਹ ਪਾਸ ਹੋਇਆ ਸੀਗਾ। ਉਹ ਮਤਾ ਜੀ ਸਾਡਾ 2 ਮਹੀਨੇ ਤੋਂ ਈਓ ਸਾਹਿਬ ਦੇ ਟੇਬਲ ਤੇ ਤੜਫ ਰਿਹਾ। ਅਸੀਂ ਉਹਨਾਂ ਨੂੰ ਮਿਲ ਕੇ ਬੇਨਤੀ ਵੀ ਕੀਤੀ। ਪਹਿਲਾਂ ਤਾਂ ਸਾਡਾ ਉਹ ਮਤਾ ਜੀ ਜਿਹੜਾ ਉਹ ਪਾਸ ਕਰਾ ਕੇ ਸਾਡੇ ਸਫਾਈ ਕਰਮਚਾਰੀਆਂ ਨੂੰ, ਉਹਨਾਂ ਨੂੰ ਜੁਆਇਨ ਕਰਾਇਆ ਜਾਵੇ ਉਸ ਮਤੇ ਦੇ ਮੁਤਾਬਕ। ਨੰਬਰ 2 ਤੇ ਜੀ, ਜਿਹੜੀ ਆਊਟਸੋਰਸ ਦੀ ਤਲਵਾਰ ਹੈ, ਜਿਹੜੀ ਕਰਮਚਾਰੀਆਂ ਤੇ ਲਟਕ ਰਹੀ ਹੈ, ਤੇ ਜਿਹੜਾ ਗਲਾਮਾ ਜੀ ਸਾਡਾ ਅੱਜ ਦੇ ਨੌਜਵਾਨ ਦਾ, ਜਾਂ ਕਹਿ ਸਕਦਾ ਮੈਂ ਵੀ ਜਿਵੇਂ ਕਿ ਸਾਡੇ ਸਾਥੀ ਬਹੁਤ ਉਮਰਾਂ ਦੇ ਕੇ ਬੁੱਢੇ ਵੀ ਹੋ ਚੁੱਕੇ ਨੇ। ਮੈਂ ਖੁਦ ਵੀ ਉਸੇ ਕੈਟਾਗਰੀ 'ਚ ਹਾਂ, ਮੈਂ ਇੱਕ ਸੀਵਰਮੈਨ ਆ ਜੀ, ਪਿਛਲੇ 20 ਸਾਲ ਤੋਂ ਕੰਮ ਕਰ ਰਿਹਾ, ਆਊਟਸੋਰਸ ਹੀ ਕੰਮ ਕਰ ਰਿਹਾ। ਬੜੀ ਨਿਗੁਣੀਆਂ ਤਨਖਾਹਾਂ ਨੇ, ਤੁਸੀਂ ਆਪ ਬੇਸ਼ੱਕ ਛਾਣਬੀਣ ਕਰਕੇ ਧੂਰੀ ਦੇ ਵਿੱਚ ਪਤਾ ਕਰ ਸਕਦੇ ਹੋ। ਸ਼ਾਹਪੂਰਜੀ ਨਾਮਜੀ ਪਲੌਂਜੀ ਦੀ ਕੰਪਨੀ ਹੈ ਜੀ, ਸਾਨੂੰ ਹਰ ਮਹੀਨੇ ਉੱਥੇ ਤਨਖਾਹ ਲੜ ਕੇ ਲੈਣੀ ਪੈਂਦੀ ਹੈ। ਬੇਸ਼ੱਕ ਤੁਸੀਂ ਅਖਬਾਰ ਫਰੋਲ ਕੇ ਦੇਖ ਸਕਦੇ ਹੋ, ਅਖਬਾਰਾਂ ਦੀਆਂ ਸੁਰਖੀਆਂ ਨੇ ਸੀਐਮ ਸਾਹਿਬ ਦੇ ਹਲਕੇ ਦੀਆਂ, ਇੰਨੇ ਮਾੜੇ ਹਾਲਾਤ ਨੇ। ਤੇ ਜਿਹੜਾ ਵੀਰ ਜੀ ਕਹਿ ਕੇ ਗਏ ਨੇ 10 ਸਾਲ ਦੀ ਪਾਲਿਸੀ ਜਾਂ 3 ਸਾਲ ਦੀ ਪਾਲਿਸੀ, ਮੈਂ ਉਸ ਗੱਲ ਦਾ ਖੰਡਿਤ ਕਰਦਾ ਜੀ ਬਿਲਕੁਲ, ਕਿਉਂਕਿ ਇੱਕ ਸਮਾਂ ਸੀਗਾ, 99 ਦਿਨ ਜਿਹੜਾ ਬੰਦਾ ਮਸਟਰੋਲ ਦੇ ਉੱਪਰ ਲਾ ਦਿੰਦਾ ਸੀਗਾ ਜੀ, ਸਰਕਾਰੀ ਪ੍ਰਕਿਰਿਆ ਪੂਰੀ ਕਰਕੇ, 99 ਦਿਨ ਜਿਹੜਾ ਮਸਟਰੋਲ ਤੇ ਆਪਣਾ ਮਤਲਬ ਕਿ ਡਿਊਟੀ ਪੂਰੀ ਕਰ ਦਿੰਦਾ ਸੀ, ਤਾਂ ਉਹਨੂੰ ਪੱਕਾ ਕਰ ਦਿੱਤਾ ਜਾਂਦਾ ਸੀ। ਫਿਰ ਇਹ 99 ਤੋਂ ਆਪਾਂ ਚਲੋ ਇੱਕ ਦਿਨ ਵਧਾ ਕੇ 30 ਕਰ ਲੈਂਦੇ ਹਾਂ, 30 ਦੇ ਉੱਪਰ ਜ਼ੀਰੋ ਲਾਈ ਸਰਕਾਰ ਨੇ, 3 ਸਾਲ ਦਾ ਕਰਤਾ ਜੀ, ਜ਼ੀਰੋ ਅੱਗੇ ਕਰ ਲਈ ਤੇ 30 ਪਿੱਛੇ ਕਰਕੇ ਉਹਨੂੰ ਜੀ 3 ਸਾਲ ਦੀ ਪਾਲਿਸੀ ਤੇ ਡਿਵਾਈਡ ਕਰਤਾ। ਹੁਣ 10 ਸਾਲ ਦੀ ਤੇ ਇਹ ਪੀਰੀਅਡ ਲੰਬਾ ਹੈ, ਇਹਨੂੰ ਛੋਟਾ ਕਰਕੇ ਪਹਿਲੀ ਗੱਲ ਤਾਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਪਾਲਿਸੀ ਹੈ ਜਾਂ ਸਕੀਮ ਹੈ, ਸਫਾਈ ਸੇਵਕੀ ਜਾਂ ਸੀਵਰਮੈਨ ਤੇ ਲਾਗੂ ਹੀ ਨਹੀਂ ਹੋਣੀ ਚਾਹੀਦੀ। ਇਹ ਭਰਤੀ ਸਿੱਧੀ ਹੋਣੀ ਚਾਹੀਦੀ ਹੈ, ਉਹਨੂੰ ਜ਼ਿਆਦਾ ਸਮਾਂ ਇਹਦੇ ਉੱਪਰ ਨਹੀਂ ਮਿਲਣਾ ਚਾਹੀਦਾ।
ਇੱਕ ਸੀਵਰਮੈਨ ਸਫਾਈ ਸੇਵਕ 10 ਸਾਲ, 11 ਸਾਲ ਗੰਦ 'ਚ ਪਹਿਲਾਂ ਹੱਥ ਮਾਰੂਗਾ, ਕੂੜੇ ਨਾਲ ਕੂੜਾ ਹੋ ਕੇ ਉਹਦਾ ਦਿਮਾਗ ਵੀ ਕੂੜਾ ਹੋ ਜਾਂਦਾ ਉਸ ਵਕਤ ਤੱਕ ਤਾਂ, ਤੇ ਉਹ ਤੋਂ ਬਾਅਦ ਵੀ ਉਹਨੂੰ ਤਰਸੀਹੇ ਝੱਲਣੇ ਪੈਂਦੇ ਨੇ, ਕਾਫੀ ਤਰ੍ਹਾਂ ਦੀ ਮੁਸ਼ਕਲਾਂ ਨੇ। ਤੋ ਚਲੋ ਮੈਂ ਇੰਨੀ ਕੁ ਬੇਨਤੀਆਂ ਕਰਦਾ ਹੋਏ, ਜੈ ਜਨਤਾ, ਜੈ ਸੰਘਰਸ਼। ਮੇਰੀ ਗੱਲ ਤੇ ਅਮਲ ਕੀਤਾ ਜਾਵੇ। ਮੈਂ ਇੰਨੀ ਹੀ ਬੇਨਤੀਆਂ ਕਰੂੰਗਾ ਵੀ ਜਿਹੜੀ ਆਊਟਸੋਰਸ ਨਾਮ ਦੀ ਤਲਵਾਰ ਹੈ, ਇਹਨੂੰ ਬਿਲਕੁਲ ਹੀ ਚੱਕਿਆ ਜਾਵੇ। ਜਿਹੜੇ ਸਫਾਈ ਸੇਵਕ ਸੀਵਰਮੈਨ ਨੇ, ਉਹਨਾਂ ਨੂੰ ਬਗੈਰ ਸ਼ਰਤ ਮਹਿਕਮੇ ਦੇ ਵਿੱਚ ਕੰਟਰੈਕਟ ਤੇ ਰੱਖਿਆ ਜਾਵੇ। ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਡਾਇਰੈਕਟ ਪੱਕਾ ਕੀਤਾ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੀ ਨੌਕਰੀ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ, ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੀਆਂ ਭੇਡਾਂ ਨਿੰਦੇ ਮਾਰ! ਸਰਕਾਰੀ ਨੀ ਤੇਰੇ ਕੰਮ ਨਿਕੰਮੇ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 25/11 ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇੱਕ ਵਾਰ ਫੇਰ ਤੋਂ ਸਮੂਹ।